ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਾਡਾ ਸਾਰਾ ਜਿਹੜਾ ਰੁਜ਼ਗਾਰ ਖੋਹ ਕੇ ਆ ਉਹ ਦੂਜਿਆਂ ਬੰਦਿਆਂ ਨੂੰ ਦਿੱਤਾ ਜਾ ਰਿਹਾ। ਕਿ ਅਸੀਂ ਤੁਹਾਡੇ ਨਾਲ ਹੈ, ਪਰ ਸਾਨੂੰ ਤਾਂ ਨਾ ਬੇਰੁਜ਼ਗਾਰ ਕਰੋ, ਸਾਡੇ ਥਰੂ ਚਲਾ ਲਓ। ਆਟਾ ਵੰਡਣਾ ਸਾਡੇ ਥਰੂ ਵੰਡ ਲਓ, ਅਸੀਂ ਵੰਡ ਦਿਆਂਗੇ ਆਟਾ।
ਤੁਹਾਡੇ ਘੜੰਮ ਚੌਧਰੀ ਨੇ ਇਹੋ ਜਿਹੀ ਰਿਪੋਰਟ ਦਿੱਤੀ ਆਪ ਪਾਰਟੀ ਦਿਆਂ ਨੇ ਕਿ ਇਹ ਫੌਜੀ ਨੂੰ ਹਟਾਉਣਾ ਚਾਹੀਦਾ। ਜਦੋਂ ਅਸੀਂ ਬਾਰਡਰ ਤੇ ਲੜਦੇ ਹਾਂ, ਫਿਰ ਅਸੀਂ ਦੇਸ਼ ਭਗਤ ਹਾਂ। ਜੇ ਅਸੀਂ ਆ ਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ ਤੇ ਤੁਹਾਡੇ ਘੜੰਮ ਚੌਧਰੀ ਸਾਨੂੰ ਕੀ ਦੱਸਦੇ ਆ ਕਿ ਤੁਹਾਡੇ ਮੰਤਰੀਆਂ ਦੀ ਵਰਲਡ ਹੈ ਇਹ, ਕਿ ਫੌਜੀ ਆਪ ਦਾ ਕੰਮ ਨਹੀਂ ਜਾਣਦੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਕਰਮਜੀਤ ਅਨਮੋਲ ਚੋਣ ਪ੍ਰਚਾਰ ਤੇ ਲੱਗੇ ਹੋਏ ਨੇ। ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ, ਰੋਡ ਸ਼ੋਅ ਕੀਤਾ ਜਾ ਰਿਹਾ ਹੈ ਤੇ ਲੋਕਾਂ ਤੋਂ ਇੱਕ ਮੌਕਾ ਮੰਗਿਆ ਜਾ ਰਿਹਾ ਹੈ। ਅਜਿਹੇ 'ਚ ਕਰਮਜੀਤ ਅਨਮੋਲ ਨੂੰ ਲੋਕਾਂ ਦੇ ਵੱਲੋਂ ਘੇਰਨ ਦੀ ਵੀਡੀਓ ਸਾਹਮਣੇ ਆਈ ਹੈ। ਦੱਸੀ ਕਿ ਸਾਬਕਾ ਫੌਜੀ ਅਤੇ ਡਿਪੂ ਹੋਲਡਰ ਦੇ ਵੱਲੋਂ ਕਰਮਜੀਤ ਅਨਮੋਲ ਨੂੰ ਘੇਰਿਆ ਗਿਆ ਤੇ ਉਹਨਾਂ ਨੂੰ ਸਵਾਲ ਪੁੱਛੇ ਗਏ। ਦੱਸਿਆ ਗਿਆ ਕਿ ਉਹਨਾਂ ਦੀ ਘੜੰਮ ਚੌਧਰੀਆਂ ਦੇ ਕਰਕੇ ਉਹਨਾਂ ਦੀ ਨੌਕਰੀ ਚਲੀ ਗਈ ਹੈ।
ਨਹੀਂ ਨਹੀਂ, ਕੈਂਸਲ।
ਸਾਡੀ ਬੇਨਤੀ ਇਹ ਹੈ ਵੀ ਬੜੇ ਚਿਰ ਤੋਂ ਅਸੀਂ ਪਿਛਲੇ 20-20 ਸਾਲਾਂ ਤੋਂ ਅਸੀਂ ਜਿਹੜਾ ਉਹ ਡਿਪੂਆਂ ਤੇ ਕਣਕ ਵੰਡਦੇ ਹਾਂ, ਰਾਸ਼ਨ ਵੰਡਦੇ ਹਾਂ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਾਡਾ ਸਾਰਾ ਜਿਹੜਾ ਰੁਜ਼ਗਾਰ ਖੋਹ ਕੇ ਆ ਉਹ ਦੂਜਿਆਂ ਬੰਦਿਆਂ ਨੂੰ ਦਿੱਤਾ ਜਾ ਰਿਹਾ। ਅਸੀਂ ਕਹਿੰਦੇ ਹਾਂ ਵੀ ਤੁਹਾਡੀ ਸਕੀਮ ਚੱਲਦੀ ਹੈ, ਚਲਾਓ ਜੀ, ਸਦਕੇ ਅਸੀਂ ਤੁਹਾਡੇ ਨਾਲ ਹੈ, ਪਰ ਸਾਨੂੰ ਤਾਂ ਨਾ ਬੇਰੁਜ਼ਗਾਰ ਕਰੋ, ਸਾਡੇ ਥਰੂ ਚਲਾ ਲਓ। ਆਟਾ ਵੰਡਣਾ ਸਾਡੇ ਥਰੂ ਵੰਡ ਲਓ, ਅਸੀਂ ਵੰਡ ਦਿਆਂਗੇ ਆਟਾ। ਸਾਡੇ 'ਚ ਕੀ ਕਮੀ ਹੈ ਜੀ? ਅਸੀਂ 47 ਰੁਪਏ ਕੁਇੰਟਲ ਦਾ ਕਮਿਸ਼ਨ ਲੈ ਕੇ ਵੰਡ ਰਹੇ ਹਾਂ ਜੀ, ਕਣਕ ਵੰਡ ਰਹੇ ਹਾਂ। ਸਰਕਾਰ 30,000 ਰੁਪਏ ਤਨਖਾਹ ਦੇ ਕੇ 8-8000 ਰੁਪਏ ਹੈਲਪਰਾਂ ਨੂੰ ਦੇ ਕੇ ਜਿਹੜਾ ਆਟਾ ਵੰਡਾ ਰਹੀ ਹੈ ਜੀ। ਸਾਡੇ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ?
ਠੀਕ ਹੈ ਜੀ, ਮੈਂ ਤੁਹਾਡੀ ਇਹ ਗੱਲ ਪਹੁੰਚਾ ਦੂੰਗਾ।
ਸਾਡੀ ਬੇਨਤੀ ਹੈ ਇਹ ਜੀ।
ਤੁਸੀਂ ਕੁਝ ਲਿਖ ਕੇ ਦਿੱਤਾ ਵਾ ਜਾਂ
ਨਹੀਂ, ਅਸੀਂ ਤਾਂ ਵੈਸੇ ਬੇਨਤੀ ਹੈ ਸਾਡੀ ਔਰ ਇਹ ਪੰਜਾਬ ਲੈਵਲ ਦੀ ਸਮੱਸਿਆ ਹੈ, ਕੋਈ ਸਾਡੇ ਇਕੱਲੇ ਗਿੱਦੜਬਾਹੇ ਹਲਕੇ
ਮੈਂ ਸਮਝ ਗਿਆ ਤੁਹਾਡੀ ਗੱਲ।
ਔਰ ਇਹਦੇ ਵਾਸਤੇ ਸਾਡੀ ਬੇਨਤੀ ਹੈ, ਅੱਜ ਅਸੀਂ ਬੇਨਤੀ ਕਰਨ ਵਾਸਤੇ ਆਏ ਹਾਂ। ਠੀਕ ਹੈ ਨਾ? ਅਸੀਂ 10 ਬੰਦੇ ਸਿਰਫ ਆਪਦੀ ਕਮੇਟੀ ਮੈਂਬਰਾਂ ਨੂੰ ਲੈ ਕੇ ਆਏ ਨਾਲ।
ਉਹਨਾਂ ਤੱਕ ਪਹੁੰਚ ਗਈ ਜੀ।
ਅੱਗੇ ਤੋਂ ਫਿਰ ਅਸੀਂ ਜਿਹੜਾ ਸਾਰਾ ਯੂਨੀਅਨ ਇਕੱਠੀ ਕਰਕੇ ਪੰਜਾਬ ਲੈਵਲ ਦੀ ਇਕੱਠੀ ਕਰਾਂਗੇ।
ਠੀਕ ਹੈ ਜੀ।
ਇੱਕ ਹੋਰ ਮੈਟਰ ਹੈ ਜੀ। ਦੱਸੋ ਦੱਸੋ। ਅਸੀਂ ਜੀਓ ਜੀ ਹਾਂ ਜੀ, ਸਾਬਕਾ ਫੌਜੀ। ਜੀ ਜੀ। ਮੁੱਖ ਮੰਤਰੀ ਸਾਹਿਬ ਨੇ ਸਾਨੂੰ 2 ਸਾਲ ਪਹਿਲਾਂ 9 ਸਤੰਬਰ ਨੂੰ ਸਾਨੂੰ ਚੱਲਦੇ ਕਰਤਾ ਤੁਹਾਡੇ ਮੰਤਰੀਆਂ ਨੇ, ਮੁੱਖ ਮੰਤਰੀ ਸਾਹਿਬ ਨੇ, ਆਪਣੇ ਫੌਜਾ ਸਿੰਘ ਸਲਾਰੀ ਨੇ ਜਿਹੜਾ ਫੜਿਆ ਗਿਆ ਬੋਰੀਆਂ ਵੇਚਦਾ ਜੀ, ਉਸ ਤੋਂ ਬਾਅਦ ਜਿਹੜਾ ਮੀਤ ਹੇਅਰ ਖੜਿਆ ਸੰਗਰੂਰ ਤੋਂ ਉਹਨੇ ਜੀ, ਅਰੋੜਾ ਸਾਹਿਬ ਨੇ ਜੀ, ਚੀਮਾ ਸਾਹਿਬ ਨੇ ਜੀ, ਪੰਜ ਬੰਦਿਆਂ ਨੇ ਬਹਿ ਕੇ ਸਾਡਾ ਜਿਹੜੀ ਸਕੀਮ ਸਾਨੂੰ ਬੰਦ ਕਰਤੀ। ਅਸੀਂ ਗਰੀਬ ਮਜ਼ਦੂਰਾਂ ਦੀਆਂ, ਦਬੇ ਕੁਚਲੇ ਲੋਕਾਂ ਦੀਆਂ ਸ਼ਗਨ ਸਕੀਮਾਂ, ਪੈਨਸ਼ਨਾਂ, ਆਟਾ ਦਾਲ, ਨਿੱਕੇ ਨਿੱਕੇ ਸਕੀਮਾਂ ਅਸੀਂ ਉਹਨਾਂ ਤੱਕ ਪਹੁੰਚਦੀਆਂ ਕਰਦੇ ਸੀ। ਨਾਲ ਲਿਆ ਕੇ ਜੀ ਪੈਨਸ਼ਨ ਲਵਾਉਂਦੇ ਸੀਗੇ ਜੀ, ਰਜਿਸਟਰੀ ਹੁੰਦੀ ਸੀ ਗਰੀਬ ਬੰਦੇ ਦੀ, ਰਜਿਸਟਰੀ ਕਰਾਉਂਦੇ ਜ਼ਿਮੀਂਦਾਰ ਤੋਂ। ਤੁਹਾਡੇ ਘੜੰਮ ਚੌਧਰੀ ਨੇ ਇਹੋ ਜਿਹੀ ਰਿਪੋਰਟ ਦਿੱਤੀ ਆਪ ਪਾਰਟੀ ਦਿਆਂ ਨੇ ਕਿ ਇਹ ਫੌਜੀ ਨੂੰ ਹਟਾਉਣਾ ਚਾਹੀਦਾ। ਜਦੋਂ ਅਸੀਂ ਬਾਰਡਰ ਤੇ ਲੜਦੇ ਹਾਂ, ਫਿਰ ਅਸੀਂ ਦੇਸ਼ ਭਗਤ ਹਾਂ। ਜੇ ਅਸੀਂ ਆ ਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ ਤੇ ਤੁਹਾਡੇ ਘੜੰਮ ਚੌਧਰੀ ਸਾਨੂੰ ਕੀ ਦੱਸਦੇ ਆ ਕਿ ਤੁਹਾਡੇ ਮੰਤਰੀਆਂ ਦੀ ਵਰਲਡ ਹੈ ਇਹ, ਕਿ ਫੌਜੀ ਆਪ ਦਾ ਕੰਮ ਨਹੀਂ ਜਾਣਦੇ।
ਅਸੀਂ ਚਪੜਾਸੀ ਤੋਂ ਪੀਐਨ ਤੋਂ ਲੈ ਕੇ ਅਸੀਂ ਪ੍ਰਧਾਨ ਮੰਤਰੀ, ਰਾਸ਼ਟਰਪਤੀ ਦਾ ਕੰਮ ਜਾਣਦੇ ਅਸੀਂ ਫੌਜੀ।
ਜੀ, ਬਿਲਕੁਲ ਜੀ, ਬਿਲਕੁਲ।
ਤੁਹਾਡੀ ਪਾਰਟੀ ਦੇ ਵਿੱਚ ਅਸੀਂ ਵੋਟਾਂ ਪਾਈਆਂ, ਤੁਹਾਨੂੰ ਅਸੀਂ ਬਦਲਾਅ ਕੀਤਾ, ਪਰ ਬਦਲਾਅ ਦਾ ਸਾਨੂੰ ਰਿਜ਼ਲਟ ਇਹ ਮਿਲਿਆ।
ਜੀ, ਮੈਂ ਤੁਹਾਡੀ-
ਇੱਕ ਮਿੰਟ, ਤੁਸੀਂ ਸਟੇਜ ਤੋਂ ਕਮੈਂਟਰੀ ਕਰਦੇ ਰਹੇ ਆ, ਕਮੇਟੀ ਕਰਦੇ ਰਹੇ, ਫੌਜੀਆਂ ਬਾਰੇ ਵੀ ਕਰਦੇ ਰਹੇ ਤੁਸੀਂ, ਪਰ ਮੁੱਖ ਮੰਤਰੀ ਵੀ ਕਰਦਾ ਰਿਹਾ ਜੀ। ਮੁੱਖ ਮੰਤਰੀ ਦੇ ਮੰਤਰੀ ਦੇ ਰਾਸ਼ਟਰਪਤੀ ਰਾਜਪਾਲ ਸਾਹਿਬ ਨੇ ਪੰਜ ਮੈਂਬਰ ਮੰਤਰੀ ਦੀ ਕਮੇਟੀ ਬਣਾਈ ਸੀ। 12 ਸਾਡੀਆਂ ਮੀਟਿੰਗਾਂ ਹੋਈਆਂ ਜੀ। ਸਾਨੂੰ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ, ਸਾਡੇ ਨਾਲ ਸਾਨੂੰ ਅੱਜ ਤੱਕ ਬਹਾਲ ਨਹੀਂ ਕੀਤਾ ਜੀ। ਬਹਾਲ ਦੀ ਗੱਲ ਨਹੀਂ ਜੀ, ਜਿਹੜਾ ਸਾਨੂੰ ਬੋਲਿਆ ਜੀ ਉਹਨੇ, ਮੁੱਖ ਮੰਤਰੀ ਸਾਹਿਬ ਨੇ ਬੋਲਿਆ ਕਿ ਫੌਜੀ ਕੰਮ ਨਹੀਂ ਜਾਣਦੇ ਜੀ, ਅਸੀਂ ਉਹਦੀ ਗਲਤੀ ਮੰਨਣਾ ਚਾਹੁੰਦੇ ਸਟੇਜ ਤੇ ਖੜ ਕੇ ਗਲਤੀ ਨਹੀਂ ਤਾਂ ਅਸੀਂ ਉਹਦੇ ਮਰਨ ਤੱਕ ਅਸੀਂ।
ਦੱਸਦੀ ਕਿ ਕਰਮਜੀਤ ਅਨਮੋਲ ਲਗਾਤਾਰ ਚੋਣ ਪ੍ਰਚਾਰ ਦੇ ਉੱਤੇ ਲੱਗੇ ਹੋਏ ਨੇ। ਜਿਵੇਂ ਹੀ ਲੋਕਾਂ ਦੇ ਵੱਲੋਂ ਕਰਮਜੀਤ ਅਨਮੋਲ ਨੂੰ ਘੇਰਾ ਪਾਇਆ ਗਿਆ ਤਾਂ ਉਹਨਾਂ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਉਹ ਮੁੱਖ ਮੰਤਰੀ ਨਾਲ ਇਸ ਸੰਬੰਧੀ ਗੱਲ ਕਰਨਗੇ ਤੇ ਉਹਨਾਂ ਦੇ ਮਸਲੇ ਹੱਲ ਕਰਵਾਉਣਗੇ। Bureau report, Punjabi Lok channel.